ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਅਸੀਂ ਬਣਾ ਕੇ ਤਿਆਰ ਕਰਾਂਗੇ ਕਰੇਲੇ ਦੀ ਕੁਰਕੁਰੀ ਸਬਜ਼ੀ। ਕੁਰਕੁਰੀ ਭਿੰਡੀ ਦੀ ਸਬਜ਼ੀ ਤਾਂ ਤੁਸੀਂ ਸਾਰਿਆਂ ਨੇ ਜ਼ਰੂਰ ਬਣਾ ਕੇ ਤਿਆਰ ਕੀਤੀ ਹੋਵੇਗੀ, ਪਰ ਇਸ ਤਰੀਕੇ ਨਾਲ ਕੁਰਕੁਰੀ ਕਰੇਲੇ ਦੀ ਸਬਜ਼ੀ ਸ਼ਾਇਦ ਤੁਸੀਂ ਪਹਿਲਾਂ ਕਦੀ ਟਰਾਈ ਨਾ ਕੀਤੀ ਹੋਵੇ। ਜਿਸ ਤਰੀਕੇ ਨਾਲ ਮੈਂ ਤੁਹਾਡੇ ਨਾਲ ਕਰੇਲੇ ਦੀ ਸਬਜ਼ੀ ਦੀ ਰੈਸਪੀ ਸ਼ੇਅਰ ਕਰਨ ਜਾ ਰਹੀ ਹਾਂ, ਇਸ ਤਰੀਕੇ ਨਾਲ ਕਰੇਲੇ ਦੀ ਸਬਜ਼ੀ ਬਹੁਤ ਹੀ ਜ਼ਿਆਦਾ ਟੇਸਟੀ ਅਤੇ ਕੁਰਕੁਰੀ ਬਣ ਕੇ ਤਿਆਰ ਹੁੰਦੀ ਹੈ। ਅੱਧਾ ਕਿਲੋ ਦੇ ਕਰੀਬ ਮੈਂ ਕਰੇਲੇ ਇੱਥੇ ਚੰਗੀ ਤਰ੍ਹਾਂ ਪਾਣੀ ਦੇ ਨਾਲ ਧੋ ਕੇ ਇਸ ਤਰੀਕੇ ਨਾਲ ਪਤਲੇ ਅਤੇ ਲੰਬੇ ਪੀਸਾਂ ਵਿੱਚ ਕੱਟ ਲਏ ਹਨ। ਅੱਧਾ ਕੁ ਚਮਚ ਨਮਕ ਦਾ ਪਾ ਕੇ ਅਸੀਂ ਇਸ ਨੂੰ ਇੱਕ ਘੰਟੇ ਦੇ ਲਈ ਰੱਖ ਦੇਵਾਂਗੇ। ਉਸ ਤੋਂ ਬਾਅਦ ਅਸੀਂ ਕਰੇਲੇ ਦਾ ਪਾਣੀ ਚੰਗੀ ਤਰ੍ਹਾਂ ਨਿਚੋੜ ਦਿੱਤਾ ਹੈ ਅਤੇ ਇਹਨਾਂ ਨੂੰ ਇਸ ਤਰੀਕੇ ਨਾਲ ਸੁਕਾ ਲਿਆ ਹੈ। ਕਰੇਲਿਆਂ ਨੂੰ ਕਿਸੇ ਬਾਉਲ ਦੇ ਵਿੱਚ ਮੈਂ ਹੁਣ ਟਰਾਂਸਫਰ ਕਰ ਲਿਆ ਹੈ। ਟੇਸਟ ਦੇ ਹਿਸਾਬ ਨਾਲ ਅਸੀਂ ਇਸ ਵਿੱਚ ਨਮਕ ਪਾ ਲਵਾਂਗੇ। ਨਮਕ ਅਸੀਂ ਧਿਆਨ ਨਾਲ ਪਾਵਾਂਗੇ ਕਿਉਂਕਿ ਪਹਿਲਾਂ ਵੀ ਅਸੀਂ ਇਸ ਵਿੱਚ ਨਮਕ ਪਾ ਚੁੱਕੇ ਹਾਂ। ਥੋੜ੍ਹਾ ਜਿਹਾ ਅਸੀਂ ਇਸ ਵਿੱਚ ਹਲਦੀ ਪਾਊਡਰ ਪਾਵਾਂਗੇ। ਅੱਧਾ ਕੁ ਚਮਚ ਮੈਂ ਇੱਥੇ ਕੁੱਟੀ ਹੋਈ ਲਾਲ ਮਿਰਚ ਪਾਈ ਹੈ ਅਤੇ ਅੱਧਾ ਕੁ ਚਮਚ ਇਸ ਵਿੱਚ ਕਸ਼ਮੀਰੀ ਲਾਲ ਮਿਰਚ ਦਾ ਪਾ ਲਿਆ ਹੈ। ਅੱਧਾ ਚਮਚ ਹੀ ਇਸ ਵਿੱਚ ਮੈਂ ਅੰਬ ਚੂਰਨ ਪਾਊਡਰ ਦਾ ਪਾਇਆ ਹੈ। ਇਸ ਦੇ ਨਾਲ ਇਸ ਵਿੱਚ ਚਟਪਟਾ ਟੇਸਟ ਜੋ ਹੈ ਆ ਜਾਂਦਾ ਹੈ। ਦੋ ਚਮਚ ਮੈਂ ਵੱਡੇ ਇੱਥੇ ਚਾਵਲ ਦੇ ਆਟੇ ਦੇ ਇਸ ਵਿੱਚ ਐਡ ਕੀਤੇ ਹਨ। ਦੋ ਚਮਚ ਇਸ ਵਿੱਚ ਮੈਂ ਮੋਟੀ ਵਾਲੀ ਸੂਜੀ ਦੇ ਪਾਏ ਹਨ। ਇਸ ਤਰੀਕੇ ਨਾਲ ਕਰੇਲੇ ਦੀ ਸਬਜ਼ੀ ਜੋ ਹੈ ਬਹੁਤ ਹੀ ਜ਼ਿਆਦਾ ਕੁਰਕੁਰੀ ਬਣ ਕੇ ਤਿਆਰ ਹੁੰਦੀ ਹੈ। ਹੁਣ ਅਸੀਂ ਹੱਥਾਂ ਦੀ ਸਹਾਇਤਾ ਦੇ ਨਾਲ ਸਾਰੀਆਂ ਚੀਜ਼ਾਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ। ਇਸ ਤਰੀਕੇ ਨਾਲ ਅਸੀਂ ਸਾਰੇ ਮਸਾਲਿਆਂ ਨੂੰ ਕਰੇਲਿਆਂ ਤੇ ਕੋਟ ਕਰ ਦੇਵਾਂਗੇ। ਕਰੇਲੇ ਜੋ ਹਨ ਸਾਡੇ ਤਿਆਰ ਹੋ ਚੁੱਕੇ ਹਨ। ਇੱਧਰ ਅਸੀਂ ਪੈਨ ਵਿੱਚ ਤੇਲ ਗਰਮ ਕਰ ਲਿਆ ਹੈ ਅਤੇ ਇਸ ਤਰੀਕੇ ਨਾਲ ਅਸੀਂ ਥੋੜ੍ਹੇ ਥੋੜ੍ਹੇ ਕਰੇਲੇ ਇਸ ਵਿੱਚ ਪਾ ਦੇਵਾਂਗੇ ਅਤੇ ਇਹਨਾਂ ਨੂੰ ਚੰਗੀ ਤਰ੍ਹਾਂ ਕ੍ਰਿਸਪੀ ਹੋਣ ਤੱਕ ਫਰਾਈ ਕਰਾਂਗੇ। ਗੈਸ ਦਾ ਫਲੇਮ ਅਸੀਂ ਪਹਿਲਾਂ ਹਾਈ ਤੇ ਰੱਖਿਆ ਹੋਇਆ ਹੈ, ਬਾਅਦ ਵਿੱਚ ਅਸੀਂ ਇਸ ਨੂੰ ਮੀਡੀਅਮ ਤੇ ਪਕਾ ਲਵਾਂਗੇ। ਇੱਕ ਸਾਈਡ ਤੋਂ ਫਰਾਈ ਹੋਣ ਤੋਂ ਬਾਅਦ ਅਸੀਂ ਦੂਸਰੀ ਸਾਈਡ ਤੋਂ ਇਹਨਾਂ ਨੂੰ ਪਲਟ ਕੇ ਚੰਗੀ ਤਰ੍ਹਾਂ ਗੋਲਡਨ ਬਰਾਊਨ ਹੋਣ ਤੱਕ ਫਰਾਈ ਕਰਾਂਗੇ। ਇਸ ਤਰੀਕੇ ਨਾਲ ਕਰੇਲੇ ਜੋ ਹਨ ਬਹੁਤ ਹੀ ਜ਼ਿਆਦਾ ਕੁਰਕੁਰੇ ਅਤੇ ਟੇਸਟੀ ਬਣ ਕੇ ਤਿਆਰ ਹੁੰਦੇ ਹਨ। ਚੰਗੀ ਤਰ੍ਹਾਂ ਕਰੇਲੇ ਜਦੋਂ ਫਰਾਈ ਹੋ ਜਾਣਗੇ, ਉਸ ਤੋਂ ਬਾਅਦ ਅਸੀਂ ਇਹਨਾਂ ਨੂੰ ਕਿਸੇ ਬਰਤਨ ਵਿੱਚ ਕੱਢਦੇ ਜਾਵਾਂਗੇ।
ਇੱਕ ਬੈਚ ਅਸੀਂ ਫਰਾਈ ਕਰ ਲਿਆ ਹੈ। ਇਸੇ ਤਰੀਕੇ ਨਾਲ ਅਸੀਂ ਬਾਕੀ ਰਹਿੰਦੇ ਕਰੇਲਿਆਂ ਨੂੰ ਵੀ ਫਰਾਈ ਕਰ ਲਵਾਂਗੇ। ਕਰੇਲੇ ਅਸੀਂ ਤੇਲ ਵਿੱਚ ਥੋੜ੍ਹੇ ਥੋੜ੍ਹੇ ਕਰਕੇ ਹੀ ਐਡ ਕਰਨੇ ਹਨ, ਤਾਂ ਹੀ ਸਾਡੇ ਕਰੇਲੇ ਵਧੀਆ ਤਰੀਕੇ ਨਾਲ ਕ੍ਰਿਸਪੀ ਫਰਾਈ ਹੋਣਗੇ। ਸਾਰੇ ਕਰੇਲੇ ਅਸੀਂ ਫਰਾਈ ਕਰ ਲਏ ਹਨ। ਕਰੇਲੇ ਦੀ ਸਬਜ਼ੀ ਬਣ ਕੇ ਤਿਆਰ ਹੋ ਚੁੱਕੀ ਹੈ। ਬਹੁਤ ਹੀ ਜ਼ਿਆਦਾ ਟੇਸਟੀ ਅਤੇ ਕੁਰਕੁਰੀ ਕਰੇਲੇ ਦੀ ਸਬਜ਼ੀ ਬਣ ਕੇ ਤਿਆਰ ਹੋਈ ਹੈ। ਇਸ ਨੂੰ ਤੁਸੀਂ ਰੋਟੀ, ਪਰਾਂਠੇ ਜਾਂ ਐਜ਼ ਏ ਸਨੈਕ ਵੀ ਖਾ ਸਕਦੇ ਹੋ। ਬਹੁਤ ਹੀ ਜ਼ਿਆਦਾ ਟੇਸਟੀ ਸਬਜ਼ੀ ਬਣ ਕੇ ਤਿਆਰ ਹੁੰਦੀ ਹੈ। ਜੇਕਰ ਤੁਹਾਨੂੰ ਰੈਸਪੀ ਚੰਗੀ ਲੱਗੀ ਹੈ ਤੇ ਵੀਡੀਓ ਨੂੰ ਲਾਈਕ ਕਰਨਾ, ਸ਼ੇਅਰ ਕਰਨਾ ਅਤੇ ਮੇਰੇ ਚੈਨਲ Aman Veg Rasoi ਨੂੰ ਜ਼ਰੂਰ ਸਬਸਕ੍ਰਾਈਬ ਕਰਨਾ। ਮਿਲਾਂਗੇ ਇਸੇ ਤਰ੍ਹਾਂ ਦੀਆਂ ਕੁਝ ਹੈਲਦੀ ਅਤੇ ਟੇਸਟੀ ਰੈਸਪੀਜ਼ ਦੇ ਨਾਲ। ਤਦ ਤੱਕ ਦੇ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।